ਸਰ, ਇੱਕ ਮਾਮਲਾ ਸਾਹਮਣੇ Doctor ਨਾਲ ਫਰਾਡ ਹੋਇਆ, ਠੱਗੀ ਹੋਈ ਹੈ, ਕਿੰਨੀ ਅਮਾਉਂਟ ਹੈ ਤੇ ਕੀ ਕਾਰਵਾਈ ਹੋਈ ਹੈ ਪੁਲਿਸ?
ਇਹ ਡਾਕਟਰ ਕਸ਼ਿਸ਼ ਗਰਗ ਹੈਗੇ, ਜਿਨ੍ਹਾਂ ਨੇ ਪੁਲਿਸ ਦੇ ਕੋਲ ਇੱਕ ਕੰਪਲੇਂਟ ਕੀਤੀ ਹੈ ਕਿ ਅ, ਪੱਚੀ ਅਪ੍ਰੈਲ ਨੂੰ ਉਸ ਨੂੰ ਇੱਕ ਫੋਨ ਕਾਲ ਆਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜੇ ਸ਼ੇਅਰਸ ਦੇ ਪਰਚੇਜ਼ ਦਾ ਜਾਂ ਸੈਲਿੰਗ ਦਾ ਕੰਮ ਕਰਦੇ ਹਾਂ ਤੇ ਸਾਡੀ ਫਰਮ ਜਿਹੜੀ ਹੈਗੀ ਹੈ ਲੀਗਲ ਪ੍ਰੋਸੀਡਿੰਗਸ ਦੇ ਨਾਲ ਰਜਿਸਟਰਡ ਹੈਗੀ ਹੈ। ਸੋ ਅ, ਜਿਹੜੀ ਗੱਲਾਂ ਗੱਲਾਂ ਦੇ ਵਿੱਚ ਉਹਨਾਂ ਨੇ ਡਾਕਟਰ ਸਾਹਿਬ ਨੂੰ ਜਿਹੜਾ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਭਰਮਾ ਲਿਆ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਕੁੱਲ ਉਸ ਫਰਮ ਦੇ ਵਿੱਚ ਪੰਜ ਕਰੋੜ ਤਰਾਨਵੇਂ ਲੱਖ ਛੇ ਸੌ ਦੇ ਕਰੀਬ ਜਿਹੜੀ ਹੈਗੀ ਇਨਵੈਸਟਮੈਂਟ ਕੀਤੀ, ਸ਼ੇਅਰ ਜਿਹੜੇ ਸੀਗੇ ਪਰਚੇਜ਼ ਕੀਤੇ ਸੀਗੇ। ਪਰ ਬਾਅਦ ਦੇ ਵਿੱਚ ਜਿਹੜੇ ਅ, ਪੁਲਿਸ ਦੀ ਤਫਤੀਸ਼ ਕੀਤੀ, ਪਤਾ ਲੱਗਿਆ ਤਾਂ ਇਹ ਜਿਹੜੀ ਫਰਮ ਸੀਗੀ ਇਹ ਫਰਾਡ ਸੀਗੀ ਤੇ ਇਹਦੇ ਸਬੰਧ ਦੇ ਵਿੱਚ ਅਸੀਂ ਅ, ਥਾਣਾ ਕਨਾਲ ਕਲੋਨੀ ਦੇ ਵਿੱਚ ਸਤਾਸੀ ਨੰਬਰ ਐਫ ਆਈ ਆਰ ਦਰਜ ਰਜਿਸਟਰ ਕਰ ਲਈ, ਅੰਡਰ ਸੈਕਸ਼ਨ ਚਾਰ ਸੌ ਵੀਹ ਤੇ relevant sections of I T Act ਦੇ ਤਹਿਤ ਦਰਜ ਰਜਿਸਟਰ ਕਰ ਲਈ ਹੈ। ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਤਫਤੀਸ਼ ਅਸੀਂ ਸ਼ੁਰੂ ਕਰ ਦਿੱਤੀ ਹੈ। ਈਓ ਵਿੰਗ ਵੱਲੋਂ ਬਠਿੰਡਾ ਵੱਲੋਂ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਜਲਦੀ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਿਹੜੀ ਅਹ, ਜੋ ਵੀ ਇਹਦੇ ਪਿੱਛੇ ਸਾਰੇ ਚੈਨਲ ਹੈਗਾ ਜਾਂ ਜਿਹੜਾ ਗੈਂਗ ਆਪਰੇਟ ਕਰ ਰਿਹਾ, ਸਾਰਿਆਂ ਨੂੰ ਜਿਹੜਾ ਹੈਗਾ ਜਲਦੀ ਹੀ ਅਸੀਂ ਸਲਾਖਾਂ ਦੇ ਪਿੱਛੇ ਕਰਾਂਗੇ।
ਆਇਡੈਂਟੀਫਾਈ ਹੋਏ ਸਰ, ਕੌਣ ਲੋਕ ਸੀ ਔਰ ਕਿਵੇਂ ਟਰੈਪ ਤੇ ਲਾਉਂਦੇ ਆ?
ਡੈਫੀਨਿਟਲੀ ਜਿਹੜੇ ਇਹਦੇ ਵਿੱਚ ਅ, ਕੋਈ ਸਾਡੇ ਕੋਲ ਲੀਡਸ ਹੈਗੀਆਂ ਨੇ, ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ, ਜਿੱਦਾਂ ਟੈਕਨੀਕਲ ਡਿਟੇਲਸ ਹੈਗੀ ਹੈ ਜਾਂ ਉਹਨਾਂ ਨੇ ਬੈਂਕ ਖਾਤੇ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਉਹਨਾਂ ਨੇ ਪੈਸੇ ਜਿਹੜੇ ਟ੍ਰਾਂਸਫਰ ਕਰਵਾਏ ਨੇ। ਸੋ ਕੁਝ ਐਂਗਲਸ ਹੈਗੇ ਨੇ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ। ਜਲਦੀ ਹੀ ਜਿਹੜੇ ਬੰਦੇ ਨੇ ਅਸੀਂ ਆਇਡੈਂਟੀਫਾਈ ਕਰ ਲਵਾਂਗੇ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਸ ਮੁਕੱਦਮਾ ਦੇ ਵਿੱਚ ਕੀਤੀ ਜਾ ਰਹੀ ਹੈ।
ਸਰ, ਹੈਵੀ ਅਮਾਉਂਟ ਇਨਵੈਸਟ ਕੀਤੀ ਗਈ, ਉਸ ਐਂਗਲ ਤੋਂ ਹੀ ਪੁਲਿਸ ਜਾਂਚ ਕਰ ਰਹੀ ਹੈ?
ਨਹੀਂ, ਦੇਖੋ, ਜਿਹੜੀ ਇਹ ਪਹਿਲਾਂ ਤਾਂ ਸਭ ਤੋਂ ਪਹਿਲਾ ਵਿਸ਼ਾ ਜਿਹੜਾ ਇਹ ਠੱਗੀ ਦਾ ਵਿਸ਼ਾ ਵੀ ਉਹਦੇ ਨਾਲ ਠੱਗੀ ਬੰਦੇ ਨਾਲ ਹੋਈ ਆ। ਸੋ ਸਾਡਾ ਜਿਹੜਾ ਵਿਸ਼ਾ ਹੈਗਾ ਵੀ ਠੱਗੀ ਜਿਹੜੇ ਮਾਰਨ ਵਾਲੇ ਬੰਦੇ ਕਿੱਥੋਂ ਦੇ ਨੇ, ਕੌਣ ਹੈਗੇ ਨੇ, ਕਿੱਥੋਂ ਆਪਰੇਟ ਕਰਦੇ ਨੇ, ਕਿਸ ਮਾਧਿਅਮ ਰਾਹੀਂ ਆਪਰੇਟ ਕਰਦੇ ਨੇ। ਸੋ ਸਾਰਾ ਅਹ, ਜਿਹੜੇ ਐਂਗਲਸ ਨੇ ਉਹਨੂੰ ਕੀਤੀ ਜਾਊਗੀ, ਕਿਉਂਕਿ ਡਾਕਟਰ ਸਾਹਿਬ ਵੀ ਜਿਹੜੇ ਪੜ੍ਹੇ ਲਿਖੇ ਬੰਦੇ ਨੇ। ਸੋ ਕਿਸ ਮੋਡਿਊਲ ਰਾਹੀਂ ਆਪਰੇਟ ਕਰਦੇ ਤੇ ਕਿੱਦਾਂ ਬੰਦੇ ਨੂੰ ਝਾਂਸੇ ਦੇ ਵਿੱਚ ਫਸਾ ਕੇ ਠੱਗੀ ਮਾਰਦੇ ਨੇ, ਸੋ ਉਹਦੇ ਤੇ ਵਰਕ ਕਰ ਰਹੇ ਹਾਂ। ਜਲਦੀ ਹੀ ਇਹਨਾਂ ਬੰਦਿਆਂ ਨੂੰ ਪਛਾਣ ਕਰਕੇ ਅਸੀਂ ਅਰੈਸਟ ਕਰ ਲਵਾਂਗੇ।
ਮਾਮਲਾ ਦਰਜ ਹੋਇਆ ਸਰ, ਕੀ ਹੈ ਸਰ?
ਹਾਂ, ਸਤਾਸੀ ਨੰਬਰ ਐਫ ਆਈ ਆਰ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਰਜਿਸਟਰ ਕਰ ਲਈ ਗਈ। ਡੈਫੀਨਿਟਲੀ ਜਿਹੜੇ ਇਹਦੇ ਵਿੱਚ ਅ, ਕੋਈ ਸਾਡੇ ਕੋਲ ਲੀਡਸ ਹੈਗੀਆਂ ਨੇ, ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ, ਜਿੱਦਾਂ ਟੈਕਨੀਕਲ ਡਿਟੇਲਸ ਹੈਗੀ ਹੈ ਜਾਂ ਉਹਨਾਂ ਨੇ ਬੈਂਕ ਖਾਤੇ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਉਹਨਾਂ ਨੇ ਪੈਸੇ ਜਿਹੜੇ ਟ੍ਰਾਂਸਫਰ ਕਰਵਾਏ ਨੇ। ਸੋ ਕੁਝ ਐਂਗਲਸ ਹੈਗੇ ਨੇ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ। ਜਲਦੀ ਹੀ ਜਿਹੜੇ ਬੰਦੇ ਨੇ ਅਸੀਂ ਆਇਡੈਂਟੀਫਾਈ ਕਰ ਲਵਾਂਗੇ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਸ ਮੁਕੱਦਮਾ ਦੇ ਵਿੱਚ ਕੀਤੀ ਜਾ ਰਹੀ ਹੈ।
ਸਰ, ਹੈਵੀ ਅਮਾਉਂਟ ਇਨਵੈਸਟ ਕੀਤੀ ਗਈ, ਉਸ ਐਂਗਲ ਤੋਂ ਹੀ ਪੁਲਿਸ ਜਾਂਚ ਕਰ ਰਹੀ ਹੈ?
ਨਹੀਂ, ਦੇਖੋ, ਜਿਹੜੀ ਇਹ ਪਹਿਲਾਂ ਤਾਂ ਸਭ ਤੋਂ ਪਹਿਲਾ ਵਿਸ਼ਾ ਜਿਹੜਾ ਇਹ ਠੱਗੀ ਦਾ ਵਿਸ਼ਾ ਵੀ ਉਹਦੇ ਨਾਲ ਠੱਗੀ ਬੰਦੇ ਨਾਲ ਹੋਈ ਆ। ਸੋ ਸਾਡਾ ਜਿਹੜਾ ਵਿਸ਼ਾ ਹੈਗਾ ਵੀ ਠੱਗੀ ਜਿਹੜੇ ਮਾਰਨ ਵਾਲੇ ਬੰਦੇ ਕਿੱਥੋਂ ਦੇ ਨੇ, ਕੌਣ ਹੈਗੇ ਨੇ, ਕਿੱਥੋਂ ਆਪਰੇਟ ਕਰਦੇ ਨੇ, ਕਿਸ ਮਾਧਿਅਮ ਰਾਹੀਂ ਆਪਰੇਟ ਕਰਦੇ ਨੇ। ਸੋ ਸਾਰਾ ਅਹ, ਜਿਹੜੇ ਐਂਗਲਸ ਨੇ ਉਹਨੂੰ ਕੀਤੀ ਜਾਊਗੀ, ਕਿਉਂਕਿ ਡਾਕਟਰ ਸਾਹਿਬ ਵੀ ਜਿਹੜੇ ਪੜ੍ਹੇ ਲਿਖੇ ਬੰਦੇ ਨੇ। ਸੋ ਕਿਸ ਮੋਡਿਊਲ ਰਾਹੀਂ ਆਪਰੇਟ ਕਰਦੇ ਤੇ ਕਿੱਦਾਂ ਬੰਦੇ ਨੂੰ ਝਾਂਸੇ ਦੇ ਵਿੱਚ ਫਸਾ ਕੇ ਠੱਗੀ ਮਾਰਦੇ ਨੇ, ਸੋ ਉਹਦੇ ਤੇ ਵਰਕ ਕਰ ਰਹੇ ਹਾਂ। ਜਲਦੀ ਹੀ ਇਹਨਾਂ ਬੰਦਿਆਂ ਨੂੰ ਪਛਾਣ ਕਰਕੇ ਅਸੀਂ ਅਰੈਸਟ ਕਰ ਲਵਾਂਗੇ।
ਮਾਮਲਾ ਦਰਜ ਹੋਇਆ ਸਰ, ਕੀ ਹੈ ਸਰ?
ਹਾਂ, ਸਤਾਸੀ ਨੰਬਰ ਐਫ ਆਈ ਆਰ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਰਜਿਸਟਰ ਕਰ ਲਈ ਗਈ।